ਹਾਂਜੀ, ਕੀ ਨਾਮ ਹੈ ਤੁਹਾਡਾ?
ਸੁਮਨ ਲਤਾ।
ਕੀ ਗੱਲਬਾਤ ਹੋਈ ਹੈਗੀ ਹੈ? ਪੂਰਾ ਮਾਮਲਾ ਦੱਸੋ।
ਸਰ, ਸਾਡੇ ਨਾਲ ਪੰਜਾਹ ਲੱਖ ਦੀ ਘਪਲਾ ਹੋ ਗਿਆ, ਗੋਲਡੀ ਰਾਣੇ ਨੇ ਕੀਤਾ ਆ। ਮੇਰੇ ਬੱਚੇ ਨੂੰ ਕਹਿੰਦੇ ਸੀ ਕਿ ਬਾਹਰ ਭੇਜਣਾ, ਇਹਨਾਂ ਨੇ ਬਾਹਰ ਵੀ ਨਹੀਂ ਭੇਜਿਆ ਤੇ ਸਾਡੇ ਕੋਲ ਪੈਸੇ ਵੀ ਲੈ ਲਏ।
ਜੀ। ਕਿਸ ਤਰੀਕੇ ਨਾਲ ਪੈਸੇ ਆਨਲਾਈਨ ਲਏ ਹੈ ਜਾਂ ਕੈਸ਼ ਲਏ ਹੈ, ਕਿਸ ਤਰੀਕੇ ਨਾਲ ਪੈਸੇ?
ਕੈਸ਼ ਲਿਆ।
ਤੇ ਕੀ ਕਹਿੰਦੇ ਸੀ, ਕਿਹੜੀ ਕੰਟਰੀ 'ਚ ਭੇਜਣਾ?
ਇੰਗਲੈਂਡ। ਇਹਦੇ ਜਵਾਈ ਨਿਗਮ ਨੇ ਕਿਹਾ ਸੀ।
ਅੱਛਾ।
ਪੈਂਤੀ ਲੱਖ ਉਹਨਾਂ ਨੇ ਪਹਿਲੇ ਸਾਡੇ ਕੋਲ ਲੈ ਲਿਆ।
ਓਕੇ।
ਹਾਂਜੀ।
ਤੇ ਇਸ ਸੰਬੰਧੀ ਸ਼ਿਕਾਇਤ ਦਿੱਤੀ ਤੁਸੀਂ?
ਹਾਂਜੀ।
ਤੇ ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਹਾਂਜੀ, ਕੁਛ
ਕੁਛ ਨਹੀਂ ਦਿੱਤਾ ਇਹ।
ਤੇ ਕੱਲ ਕੀ ਗੱਲ ਹੋਈ ਸੀ?
ਕੱਲ ਸਰ ਅਸੀਂ ਉਹਦੇ ਘਰ ਗਏ ਸੀ, ਸਿਰਫ ਉਹਨਾਂ ਨੂੰ ਅਸੀਂ ਕਿਹਾ ਕਿ ਸਾਡੀ ਰਜਿਸਟਰੀ ਕਰਾ ਦਿਓ ਸਾਡੇ ਨਾਲ। ਉਹਨਾਂ ਨੇ ਪਹਿਲੇ ਸਾਡੀ ਰਜਿਸਟਰੀ ਕਰਵਾ ਲਈ ਆਪਣੇ ਨਾਂ।
ਜੀ।
ਤੇ ਬਸ ਉਹਨਾਂ ਨੇ ਜਦੋਂ ਸਾਡੀ ਰਜਿਸਟਰੀ ਹੋਣ ਲੱਗੀ, ਉੱਠ ਕੇ ਆ ਗਏ ਉੱਥੋਂ ਤੇ ਦੋਨੇ ਆ ਗਏ ਉੱਠ ਕੇ।
ਦੋਨੋਂ ਆ ਗਏ।
ਕੌਣ ਕੌਣ?
ਉਹਦੀ ਕੁੜੀ ਤੇ ਗੋਲਡੀ ਰਾਣਾ।
ਜੀ।
ਹਾਂਜੀ।
ਤੇ ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਕਰਦੇ ਹਾਂ ਮੰਗ ਕਿ ਇਹਨਾਂ ਨੂੰ ਸਜ਼ਾ ਦਿੱਤੀ ਜਾਏ ਤੇ ਸਾਡੇ ਪੈਸੇ ਦੇਣ।
ਕੱਲ ਕੋਈ ਮਾਰਕਟਾਈ ਵੀ ਹੋਈ ਹੈ ਕੱਲ੍ਹ?
ਹਾਂਜੀ ਸਰ, ਅਸੀਂ ਕੁਛ ਨਹੀਂ ਕਿਹਾ। ਡੈਡੀ ਗਏ, ਅਸੀਂ ਗਏ, ਸਿਰਫ ਇੰਨਾ ਹੀ ਕਿਹਾ ਸੀ। ਇਹਨਾਂ ਨੇ ਕਿਹਾ ਸੀ ਕਿ ਰਜਿਸਟਰੀ ਤੁਹਾਡੇ ਨਾਂ ਕਰ ਦਿੰਦੇ ਹਾਂ ਤੇ ਸਿਰਫ ਅਸੀਂ ਇਹਨਾਂ ਨੇ ਟਾਈਮ ਦਿੱਤੇ ਦਾ ਸੀ ਬਾਰਾਂ ਵਜੇ ਦਾ। ਅਸੀਂ ਦੋ ਤਿੰਨ ਵਾਰੀ ਗਏ ਹਾਂ ਤੇ ਇਹਨਾਂ ਨੇ ਕੁਛ ਨਹੀਂ ਬੋਲਿਆ, ਅੱਗੋਂ ਜਵਾਬ ਦੇ ਦਿੱਤਾ।
ਹਾਂਜੀ ਅਹ ਜਸਪ੍ਰੀਤ ਜੀ, ਕੀ ਮਾਮਲਾ ਹੈਗਾ ਸਾਰਾ?
ਮੈਂ ਸਰ ਯਸ਼ਪਾਲ, ਸ਼ਾਹਪੁਰੀ ਗੇਟ ਸੁਜਾਨਪੁਰ ਤੋਂ ਬੋਲ ਰਿਹਾ।
ਜੀ।
ਕਿ ਮੇਰੀ ਨੂੰਹ ਕੋਲੋਂ ਇਹਨਾਂ ਨੇ, ਗੋਲਡੀ ਰਾਣੇ ਨੇ ਗੁੰਮਰਾਹ ਕਰਤਾ, ਉਹਦੇ ਜਵਾਈ ਨੇ ਤੇ ਗੋਲਡੀ ਰਾਣੇ ਨੇ ਇਹਨਾਂ ਨੂੰ ਗੁੰਮਰਾਹ ਕਰਤਾ ਕਿ ਮੈਂ ਤੁਹਾਡਾ ਬੱਚਾ ਜਿਹੜਾ ਨਾ ਇੰਗਲੈਂਡ 'ਚ ਭੇਜ ਦਿਆਂਗਾ। ਅੱਛਾ, ਕਿ ਬੱਚੇ ਦੀ ਏਜ ਕੀ ਉਮਰ ਸਤਾਰਾਂ ਸਾਲ ਹੈ। ਇਹਨਾਂ ਨੂੰ ਝੂਠੇ ਹੀ ਡਾਕੂਮੈਂਟ ਉੱਤੇ ਲ- ਜਲੰਧਰ ਜਾ ਕੇ ਉਹਨੂੰ ਝੂਠੇ ਹੀ ਡਾਕੂਮੈਂਟ ਉਹਦੇ ਤਿਆਰ ਕਰਤੇ। ਅੱਛਾ, ਬਾਅਦ ਚ ਫਿਰ ਜਿਹੜੇ ਟਾਈਮ ਹੋ ਗਿਆ ਤੇ ਕਹਿੰਦਾ ਵੀ ਤੁਹਾਡੇ ਮੁੰਡੇ ਦੀ ਉਮਰ ਜਿਹੜੀ ਹੈ ਇਹ ਸਤਾਰਾਂ ਸਾਲ ਹੈ, ਉਹ ਅਜੇ ਨਹੀਂ ਜਾ ਸਕਦਾ। ਫਿਰ ਅਮਰੀਕਾ ਦੇ ਵਿੱਚੋਂ ਜਿਹੜੇ ਬੱਚੇ ਵਾਪਸ ਆਏ ਨੇ, ਉਹਦੇ ਕਾਰਨ ਇਹਨੇ ਕਿਹਾ ਕਿ ਨਹੀਂ, ਬੱਚੇ ਦੇ ਬਾਹਰੋਂ ਵਾਪਸ ਆ ਰਹੇ ਨੇ ਤਾਂ ਅਜੇ ਕੋਈ ਗੱਲ ਨਹੀਂ ਬਣਨੀ। ਫਿਰ ਇਹਦੀ ਮ- ਮੇਰੀ ਨੂੰਹ ਨਾਲ ਗੱਲ ਹੋਈ ਵੀ ਤੁਸੀਂ ਮਤਲਬ ਕਿ ਪੈਸੇ ਸਾਡੇ ਦੇ ਦਿਓ। ਫਿਰ ਇਹ ਕਹਿੰਦਾ ਵੀ ਨਹੀਂ, ਤੁਸੀਂ ਮੇਰੇ ਮਕਾਨ ਦੀ ਰਜਿਸਟਰੀ ਲੈ ਲਓ, ਮੇਰਾ ਮਕਾਨ ਤੁਸੀਂ ਲੈ ਲਓ ਤੁਸੀਂ।
ਜੀ।
ਅੱਛਾ, ਜਦੋਂ ਇਹਦੇ ਮਕਾਨ ਦੇ ਪੈਸੇ ਦੇਣੇ ਸੀ, ਬੈਂਕ ਬੈਂਕ ਲੋਨ ਦੇਣਾ ਸੀ ਨਾ, ਮਤਲਬ ਕਿ ਉਹਦੇ 'ਚ ਡਿਫਾਲਟਰ ਹੀ ਇਹ। ਮੇਰੇ ਬੱਚੇ ਨੇ ਛੁੱਟੀ ਆਇਆ, ਉਹਨਾਂ ਜਾ ਕੇ ਤੇ ਬੈਂਕ ਦੇ ਵਿੱਚ ਆਪਣੇ ਜੋ ਡਾਕਖਾਨੇ 'ਚੋਂ ਪੈਸੇ ਕਢਾ ਕੇ ਤੇ ਇਹਦੇ ਖਾਤੇ 'ਚ ਪੈਸੇ ਪਵਾਏ। ਬਾਅਦ 'ਚ ਉਹ ਵੀ ਮੁਕਰ ਗਿਆ, ਉਹ ਵੀ ਉਹਨੂੰ ਸਾਡਾ ਸਾਡੇ ਨਾਲ ਫਰਾਡ ਕੀਤਾ। ਫਿਰ ਮੇਰੀ ਵਹੁਟੀ ਦੇ, ਮੇਰੀ ਨੂੰਹ ਦੇ ਨਾਂ ਇੱਕ ਰਜਿਸਟਰੀ ਸੀ ਦਸ ਮਰਲੇ ਪਲਾਟ ਦੀ, ਉਹ ਸਾਰੇ ਇਹਨਾਂ ਆਪਣੇ ਨਾਂ ਕਰਵਾ ਲਈ ਵੀ ਜੇ ਤੁਹਾਡੇ ਕੋਲ ਪੈਸੇ ਨਹੀਂ ਤੇ ਮੈਨੂੰ ਤੁਸੀਂ ਅਹ, ਪਲਾਟ ਮੇਰੇ ਨਾਂ ਕਰਾ ਦਿਓ। ਅੱਛਾ, ਇਹਦੇ ਨਾਲ ਗੱਲ ਹੋਈ ਮਕਾਨ ਦੀ ਵੀ ਮੈਂ ਤੁਹਾਨੂੰ ਜੀ ਪੰਤਾਲੀ ਲੱਖ ਰੁਪਏ 'ਚ ਮਕਾਨ ਦੇ ਦਿਆਂਗਾ। ਅੱਛਾ, ਉਹ ਜਦੋਂ ਹੁਣ ਇਹ ਗੱਲ ਹੋਈ ਤੇ ਇਹਨੇ ਰਜਿਸਟਰੀ ਕਰਨਾ ਵੀ ਮੁੰਡਾ ਮੇਰਾ ਕਹਿੰਦਾ ਮੇਰੇ ਕੋਲ ਤੇ ਪੈਸੇ ਨਹੀਂ ਇੰਨੇ, ਕਹਿੰਦਾ ਫਿਰ ਮੈਨੂੰ ਤੂੰ ਰਜਿਸਟਰੀ ਕਰਾ ਦੇ, ਮਤਲਬ ਕਿ ਆਪਣੀ ਜਿਹੜੀ ਤੁਹਾਡੀ ਰਜਿਸਟਰੀ ਆ ਦਸ ਮਰਲੇ ਦੀ। ਉਹ ਸਾਰੇ ਨੇ ਰਜਿਸਟਰੀ ਉਹਨੂੰ ਲੈ ਕੇ ਜਾ ਕੇ ਆਪਣੀ ਕੁੜੀ ਨੂੰ ਨਾਲ ਲੈ ਜਾ ਕੇ ਤੇ ਆਪਣੀ ਕੁੜੀ ਦੇ ਨਾਲ ਰਜਿਸਟਰੀ ਕਰਾਤੀ। ਮੁੰਡੇ ਮੇਰੇ ਵਹੁਟੀ ਮੇਰੀ ਨੂੰਹ ਨੂੰ ਤੇ ਮੁੰਡੇ ਨੂੰ ਕਿਹਾ ਕਿ ਮੈਂ ਜਾ ਕੇ ਉੱਥੇ ਜੀ ਤੁਹਾਨੂੰ ਪਹਿਲਾਂ ਤੁਸੀਂ ਮੇਰੀ ਰਜਿਸਟਰੀ ਕਰਾ ਦਿਓ, ਉਹਦੇ ਬਾਅਦ 'ਚ ਮੈਂ ਤੁਹਾਡੇ ਆਪਣੇ ਮਕਾਨ ਦੀ ਰਜਿਸਟਰੀ ਕਰਾ ਦਿਆਂਗਾ। ਇਹਨੇ ਜਦੋਂ ਆਪਣੇ ਇਹਨਾਂ ਨੇ ਰਜਿਸਟਰੀ ਕਰਾ ਲਈ, ਅਜੇ ਕਿ ਮਕਾਨ ਦੀ ਰਜਿਸਟਰੀ ਜਿਹੜੀ ਜਗ੍ਹਾ ਦੀ ਰਜਿਸਟਰੀ ਜਿਹੜੀ ਕਰਾਈ, ਉਹਦੇ ਪੈਸੇ ਫੀਸ ਵੀ ਵ- ਵਕੀਲ ਨੂੰ ਮੇਰੇ ਮੁੰਡੇ ਨੇ ਦਿੱਤੀ, ਪੈਂਹਠ ਹਜ਼ਾਰ ਰੁਪਈਆ ਵੀ ਉਹਨੂੰ ਦਿੱਤਾ। ਇਹ ਕਹਿੰਦਾ ਮੇਰੇ ਕੋਲ ਪੈਸੇ ਨਹੀਂ। ਦੂਸਰਾ ਨੰਬਰ ਇਹਨ ਇਹਨੇ ਜਦੋਂ ਤੋਂ ਪਾਣੀ ਪੀਣਾ ਦਾ ਮੈਂ ਪਾਣੀ ਪੀਣ ਚਲਿਆ, ਇਹ ਪਾਣੀ ਪੀਣ ਗਏ ਤੇ ਦੋਵੇਂ ਮਾਂ ਧੀ ਮਾਂ ਪੁੱਤਰ ਨਹੀਂ ਵਾਪਸ ਆਏ। ਮੇਰੇ ਬੱਚੇ ਨੇ ਉਹਨੂੰ ਫੋਨ ਕਰਦਾ ਰਿਹਾ, ਫੋਨ ਕਰਦਾ ਰਿਹਾ, ਇਹਨੇ ਇਹਨੇ ਫੋਨ ਨਹੀਂ ਚੁੱਕਿਆ। ਬਾਅਦ ਜ਼ਿਲ੍ਹੇ ਦੇ ਘਰ ਗਿਆ ਤੇ ਕਹਿੰਦਾ ਵੀ ਮੈਂ ਕੋਈ ਨਹੀਂ, ਮੈਂ ਤੈਨੂੰ ਬਾਅਦ ਚ ਕਰਾ ਦਿਆਂਗਾ। ਉਹ ਸਰ ਇਹਨੇ ਕਿਹਾ ਕਿ ਮੈਂ ਸੋਮਵਾਰ ਅਹ, ਮ- ਮ- ਮੰਗਲਵਾਰ ਮੈਂ ਤੈਨੂੰ ਰਜਿਸਟਰੀ ਕਰਾ ਦਿਆਂ। ਮੰਗਲ ਤੋਂ ਬੁੱਧ ਆ ਗਿਆ, ਬੁੱਧ ਤੋਂ ਫਿਰ ਸ਼ਨੀ ਆ ਗਿਆ। ਇਹਨੇ ਫਿਰ ਕਹਿੰਦਾ ਕਿ ਮੈਂ ਸੋਮਵਾਰ ਰਜਿਸਟਰੀ ਕਰਾ ਦਿਆਂਗਾ। ਸੋਮਵਾਰ ਇਹ ਮੇਰਾ ਅਹ, ਅਹ, ਦੋਏ ਨੂੰਹ ਪੁੱਤਰ ਦੇ ਘਰ ਗਏ ਨੇ ਵੀ ਚਾਚਾ ਜੀ ਰਜਿਸਟਰੀ ਕਰਾ ਦਿਓ ਫਿਰ ਚਲੋ ਫਿਰ ਮੇਰੇ ਨਾਲ। ਕਹਿੰਦਾ ਨਹੀਂ, ਤੁਸੀਂ ਪੈਸੇ ਲੈ ਲਓ, ਨਗਦ ਪੈਸੇ ਲੈ ਲਓ ਤੁਸੀਂ ਦਸ ਲੱਖ ਰੁਪਈਆ। ਇਹ ਫਿਰ ਜਦੋਂ ਕਹਿੰਦੇ ਵੀ ਡੈਡੀ ਉਹ ਤਾਂ ਕਹਿਣ ਡਿਆ ਵੀ ਦਸ ਲੱਖ ਰੁਪਇਆ ਲੈ ਲਓ, ਬਾਅਦ ਦਸ ਲੱਖ ਰੁਪਇਆ ਜੇ ਦਿੰਦਾ ਤਾਂ ਤੁਸੀਂ ਪੈਸੇ ਲੈ ਲਓ। ਜਦੋਂ ਇਹਦੇ ਘਰ ਗਿਆ ਸਰ, ਇਹ ਇਨ ਮਲ ਕੇ ਖੜੇ ਹੋ ਗਏ ਵੀ ਨਾ ਮੇਰੇ ਕੋਲ ਪੈਸੇ ਨੇ ਤੇ ਨਾ ਮੈਂ ਰਜਿਸਟਰੀ ਕਰਨੀ ਹੈ। ਇਹ ਸਾਰੀ ਦੇ ਬਿਆਨ ਨੇ। ਫਿਰ ਉੱਥੇ ਥੋੜਾ ਅਸੀਂ ਉੱਚੇ ਬੋਲੇ ਹਾਂ, ਇਨ ਉੱਪਰ ਚੜ੍ਹ ਕੇ ਆਪਣੇ ਕੋਠੇ ਤੇ ਚੜ੍ਹ ਕੇ ਤੇ ਇਨ ਅਹ, ਅਹ, ਦੀਆਂ ਬੀਅਰ ਦੀਆਂ ਬੋਤਲਾਂ ਮਾਰੀਆਂ ਸਾਡੇ, ਰੋੜੇ ਮਾਰੇ ਨੇ, ਬੀਅਰ ਦੀਆਂ ਬੋਤਲਾਂ ਮਾਰੀਆਂ ਨੇ। ਇਹਦਾ ਉਹ ਜਿਹੜਾ ਕੈਮਰਾ ਉਹਦੇ 'ਚ ਇਹਨੇ ਜਿਹੜੀ ਫੋਟੋ ਹੋਈ ਦੀਆਂ ਨੇ ਹੁਣ ਸਾਰੀਆਂ ਡਿਲੀਟ ਕਰਤੀਆਂ ਨੇ, ਇੱਕੋ ਫੋਟੋ ਰੱਖੀ ਹੈ ਨਾ, ਆਪਣੀ ਕੁੜੀ ਦੀ ਫੋਟੋ ਰੱਖੀ ਦੀ ਜਿਹੜੀ ਉਹ ਉਹਨੂੰ ਅੱਗੇ ਪਿੱਛੇ ਕਰਦਾ। ਉਹ ਕੁੜੀ ਬਹੁਤ ਗਲਤ ਗਲਤ ਮਲਤ ਕੁੜੀ ਹੈ ਜੀ ਇਹ। ਉਹ ਉਹ ਸਾਡੇ ਦਿਨ ਕੇਸ ਬਣ- ਕੇਸ ਬਣਾਇਆ ਵੀ ਸਰ ਮੇਰੀ ਕੁੜੀ ਨੂੰ ਮਾਰਿਆ ਜੀ। ਕਿਸੇ ਨੇ ਨਹੀਂ ਮਾਰਿਆ, ਮੇਰੇ ਮੁੰਡੇ ਦਾ ਨਾਂ ਪਰਚਾ ਕਰਾਤਾ ਕਿ ਮੈਂ ਤੇਰੀ ਨੌਕਰੀ ਤੁੜਾ ਦਿਆਂਗਾ। ਇਸ ਤਰ੍ਹਾਂ ਕਰਕੇ ਇਹ ਗਲਤ ਗੁੰਮਰਾਹ ਕਰਦਾ ਫਿਰਦਾ। ਮੈਂ ਸਰਕਾਰ ਅੱਗੇ ਬੇਨਤੀ ਕਰਨਾ ਕਿ ਮੇਰੇ ਬੱਚਿਆਂ ਨੂੰ ਇਹਦਾ ਫੈਸਲਾ ਦਿੱਤਾ ਜਾਏ ਔਰ ਮੇਰੀ ਜਿਹੜੀ ਰਕਮ ਹੈ ਉਹ ਵਾਪਸ ਦਵਾਈ ਜਾਏ ਔਰ ਜਿਹੜਾ ਨੂੰ ਪਲਾਟ ਰਜਿਸਟਰੀ ਪਲਾਟ ਦੀ ਕਰਾਈ ਹੈ ਉਹ ਵੀ ਸਾਡੀ ਰਜਿਸਟਰੀ ਜਿਹੜੀ ਵਾਪਸ ਦਵਾਈ ਜਾਏ। ਜੈ ਹਿੰਦ, ਜੈ ਭਾਰਤ।
ਹਾਂਜੀ ਸਰ, ਇੱਕ ਐਲੀਗੇਸ਼ਨ ਤੁਹਾਡੇ ਪੜੋਸੀਆਂ ਵੱਲੋਂ ਲਗਾਏ ਗਏ ਨੇ ਕਿ ਤੁਹਾਡੇ ਉੱਪਰ ਤੁਹਾਡੇ ਵੱਲੋਂ ਬਾਹਰ ਭੇਜਣ ਦੇ ਨਾਮ ਤੇ ਉਹਨਾਂ ਪੰਜਾਹ ਲੱਖ ਦੇ ਕਰੀਬ ਠੱਗੀ ਕੀਤੀ ਗਈ।
<laughs> ਦੇਖੋ, ਸਭ ਤੋਂ ਪਹਿਲਾਂ ਮੈਂ ਤੇ ਇਹੀ ਗੱਲ ਕਹਿੰਦਾ, ਮੈਂ ਮੀਡੀਆ ਅੱਗੇ ਇਹੀ ਗੱਲ ਮੈਂ ਕਹਿੰਦਾ, ਨਾ ਮੈਂ ਏਜੰਟਾਂ ਦਾ ਨਾ ਕੋਈ ਮੈਨੂੰ ਗੱਲ ਦਾ ਪਤਾ ਹੈ, ਠੀਕ ਹੈ ਜੀ। ਮੈਨੂੰ ਇੰਨੀ ਗੱਲ ਦਾ ਪਤਾ, ਮੈਂ ਕੱਲ੍ਹ ਘਰ ਨਹੀਂ ਸੀ, ਕੱਲ੍ਹ ਮੈਂ ਗਿਆ ਸੀ ਕਿਤੇ ਪਠਾਨਕੋਟ, ਤਾਂ ਮੇਰੀ ਬੇਟੀ ਘਰ ਹੀ, ਤਾਂ ਇਹ ਇਹ ਸਾਰੇ ਬੰਦੇ ਵਿੱਕੀ ਹੋ ਗਿਆ, ਮੁਕੇਸ਼, ਇਹ ਕੀ ਨਾਂ ਦਾ ਇਹਦਾ ਛੋਟਾ ਭਰਾ ਗੋਛਾ, ਇਸ ਤੋਂ ਬਾਅਦ ਮਨੀਸ਼, ਸੁਮਨ ਲਤਾ, ਯਸ਼ਪਾਲ, ਯਸ਼ਪਾਲ ਦੀ ਜਨਾਨੀ ਨੇ ਆ ਕੇ ਮੇਰੇ ਘਰ ਦੇ ਕੁੜੀ ਦੇ ਨਾਲ ਬਿਲਕੁਲ ਹਮਲਾ ਕੀਤਾ। ਹਾਲਾਂਕਿ ਮੇਰੀ ਕੁੜੀ ਬਿਲਕੁਲ ਵੀਹ ਬਾਈ ਸਾਲ ਦੀ ਉਮਰ ਹੈ, ਨਾ ਇਹਨੇ ਜੋ ਕਿ ਹੈਗੀ ਆ, ਆ ਕੇ ਪੂਰਾ ਹਮਲਾ ਕੀਤਾ ਇਹਨਾਂ ਨੇ, ਜੋ ਵੀ ਆ ਬੋਤਲਾਂ ਸ਼ੋਤਲਾਂ ਮੁਹੱਲੇ 'ਚ ਪੂਰੀਆਂ ਬਣਾਈਆਂ। ਮੇਰੀ ਬੇਟੀ ਨੇ ਫਿਰ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਆ, ਪੁਲਿਸ ਆਈ ਆ, ਪੁਲਿਸ ਨੇ ਪੂਰੀ ਵੈਰੀਫਿਕੇਸ਼ਨ ਕੀਤੀ ਹੈ। ਉਹ ਦੇਖਿਆ ਸੁਣਿਆ, ਵੀਡੀਓ ਬਣਾ ਕੇ ਸਿੱਧੀ ਐਸਐਚਓ ਨਾਲ ਗੱਲਬਾਤ ਹੋਈ ਆ, ਵੀਡੀਓ ਦੇਖੀ ਆ। ਵੀਡੀਓ ਦੇਖਣ ਦੇ ਬਾਅਦ ਇਹਦਾ ਇੱਕ ਮੁੰਡਾ ਹਨੀ ਹੈ, ਹਨੀ ਨੇ ਦੱਸਿਆ ਭਈ ਇਨ ਸ਼ਰਾਬਾਂ ਪਲਾਈਆਂ ਪਹਿਲਾਂ ਆਪਣੇ ਮੁੰਡਿਆਂ ਨੂੰ, ਕਿਉਂਕਿ ਨਿੱਕਾ ਮੁੰਡਾ ਜਿਹੜਾ ਗਣੇਸ਼ ਕੁਮਾਰ, ਉਹਦੇ ਉਹਦਾ ਧੰਦਾ ਹੀ ਆਹੀ ਹੈ ਸ਼ਰਾਬ ਪੀਣ ਦਾ, ਗ੍ਰਿਫ 'ਚ ਕੰਮ ਕਰਦਾ, ਪਰ ਇਹਦਾ ਹਾਲੇ ਵੀ ਘਰ ਦੇਖ ਲਓ ਤਿੰਨ ਚਾਰ ਪੇਟੀਆਂ ਸ਼ਰਾਬ ਦੀ ਹੋਣੀ। ਚਲੋ ਅਸੀਂ ਛੱਡੀਏ। ਐਨ ਸ਼ਰਾਬਾਂ ਪੀ ਕੇ ਨਜਾਇਜ਼ ਮੇਰੀ ਕੁੜੀ ਦੇ ਨਜਾਇਜ਼ ਮੇਰਾ ਦੰਦ ਤੇ ਕੁੜੀ ਤੇ ਮੇਰੇ ਦੰਦ ਤੇ ਘਸੁੰਨ ਮਾਰਿਆ, ਗ੍ਰਿਪ ਮਾਰਿਆ, ਪੂਰਾ ਹੀ ਹਮਲਾ ਹੋਇਆ। ਵੀਡੀਓ ਪੂਰੀ ਬਣੀ ਨੇ, ਮੇਰੇ ਸੀਸੀ ਕੈਮਰੇ ਲੱਗੇ ਤੇ ਸਾਰਾ ਮਹੱਲਾ ਗਵਾਹ ਆ। ਪੂਰਾ ਮਹੱਲਾ ਕਹਿੰਦਾ ਵੀ ਅਸੀਂ ਜਿੱਥੇ ਤੁਹਾਡੀ ਜ਼ਰੂਰਤ ਪਈ ਪ੍ਰਧਾਨ ਜੀ, ਅਸੀਂ ਤੁਹਾਡੀ ਜੋ ਵੀ ਹੈ ਆਪਾਂ ਦਵਾਂਗੇ, ਗਵਾਹੀ ਦਵਾਂਗੇ। ਬਾਕੀ ਜਿਹੜੀ ਇਹ ਪਲਾਟ ਦੀ ਗੱਲਬਾਤ ਹੈ, ਇਹ ਪਲਾਟ ਸਤਾਰਾਂ ਤਰੀਕ ਦੇ ਨਾਲ ਸਾਡੀ ਰਜਿਸਟਰੀ ਹੋਈ ਆ। ਮੈਨੂੰ ਕਹਿੰਦਾ ਵੀ ਮੇਰੇ ਘਰ ਬੜਾ ਕਲੇਸ਼ ਪੈਦਾ ਤੇ ਮੈਂ ਪਲਾਟ ਵੇਚਣਾ ਪਿੰਡ ਭਨੋਵਾਲ ਦੇ ਵਿੱਚ, ਜਿਹੜਾ ਕਿ ਮਧੂ ਫਰਕ ਪੈਂਦਾ। ਇਹ ਪਿੰਡ ਭਨੋਵਾਲ ਦੇ ਵਿੱਚ ਸਾਡਾ ਇਹਦੇ ਨਾਲ ਸੌਦਾਬਾਜ਼ੀ ਹੋਈ ਆ, ਲੱਖ ਰੁਪਏ ਦਾ ਹਿਸਾਬ ਨਾਲ ਸਾਡਾ ਸੌਦਾ ਹੋਇਆ ਇਹਦੇ ਨਾਲ। ਦਸ ਲੱਖ ਰੁਪਏ ਆਪਾਂ ਦੇ ਦਿੱਤਾ ਇਹਨਾਂ ਨੂੰ। ਦਸ ਲੱਖ ਦੇ ਕੇ ਫਿਰ ਵੀ ਇਹਦੀ ਰਜਿਸਟਰੀ ਹੋਈ ਆ। ਇਹ ਤਾਨੀਆ ਦੀ ਫੋਟੋ ਆ, ਇਹ ਮੇਰੀ ਫੋਟੋ ਆ, ਇਹ ਵਿੱਕੀ ਦੀ ਹੈ, ਮੁਕੇਸ਼ ਕੁਮਾਰ ਦੀ ਆ ਤੇ ਇਹ ਸੁਮਨ ਲਤਾ ਦੀ ਆ। ਇਹ ਵੇਚਣ ਵਾਲੀ ਆ, ਇਹਦਾ ਬੰਦਾ ਵੀ ਨਾਲ ਬੈਠਾ। ਸਾਰੀ ਗੱਲਬਾਤ ਹੋ ਗਈ ਆ। ਹਫ਼ਤੇ ਬਾਅਦ ਹੀ ਨਾਲ ਹੀ ਕਹਿੰਦੇ ਆ, ਇਹ ਦੇਖੋ ਜੀ ਤਹਿਸੀਲੇ ਜੋ ਵੀ ਆਪਾਂ ਗਏ ਆ, ਰਜਿਸਟਰੀ ਕਾਨੂੰਨੀ ਤੌਰ ਤੇ ਹੋਈ ਆ, ਸਭ ਕੁਝ, ਪੈਸੇ ਵੀ ਦਿੱਤੇ ਆ, ਠੀਕ ਆ ਜੀ। ਇਹਦੇ ਜਿਹੜੇ ਬੈਂਕ ਦੇ ਨੇ ਪੈਸੇ ਜਮ੍ਹਾਂ ਕਰਾਏ ਆ, ਉਹ ਮੈਂ ਉਹ ਵੀ ਤੁਹਾਨੂੰ ਬੈਂਕ ਦੱਸ ਦਿੰਦਾ, ਇੱਕ ਮਾਧਾਪੁਰ ਦਾ ਬੈਂਕ ਆ, ਇੱਕ ਐਸਬੀਆਈ ਬੈਂਕ ਆ। ਸਤਾਰਾਂ ਤਰੀਕ ਰਜਿਸਟਰੀ ਹੋਈ ਆ, ਉੱਨੀ ਤਰੀਕ ਇਹਨੇ ਪੈਸੇ ਜਮ੍ਹਾਂ ਕਰਵਾਤੇ ਆਪਣੇ ਬੈਂਕ 'ਚ। ਮੈਂ ਬੈਂਕ ਦੀ ਪੂਰੀ ਸਟੇਟਮੈਂਟ ਇਹਦੀ ਕਢਾਵਾਂਗਾ, ਠੀਕ ਹੈ। ਬਾਕੀ ਜੋ ਮੇਰੀ ਕੁੜੀ ਨਾਲ ਇਹਨਾਂ ਨੇ ਜੋ ਨਜਾਇਜ਼ ਧੱਕਾ ਕੀਤਾ, ਘਰ ਆ ਕੇ ਕੀਤਾ, ਮੈਂ ਇੱਕ ਇੱਕ ਨੂੰ ਬਖਸ਼ਾਂ ਨਹੀਂ। ਯਸ਼ਪਾਲ ਦੀ ਹੁਣ ਪਲਾਨਿੰਗ ਇਹ ਆ, ਪਰ ਚਲੋ ਹੁਣ ਮੈਂ ਘਰ ਗਿਆ, ਪਰ ਲੋ ਜੀ ਚਾਰ ਸੌ ਬਵੰਜਾ ਧਾਰਾ ਸਾਡੇ ਤੇ ਲੱਗਣੀ ਆ, ਮੇਰੇ ਮੁੰਡੇ ਤੇ ਪਰਚੇ ਹੋਣੇ ਆ, ਠੀਕ ਹੈ। ਹੁਣ ਇਹ ਝੂਠੀ ਐਲੀਗੇਸ਼ਨ ਲਗਾਉਣ ਡਿਆ, ਪਰ ਲੋ ਜੀ ਪੰਜਾਹ ਲੱਖ ਲੱਗ ਲਿਆ। ਮੈਂ ਕਹਿੰਦਾ ਯਸ਼ਪਾਲ ਪੰਜਾਹ ਲੱਖ ਘੱਟ ਆ, ਦੋ ਕਰੋੜ ਦੀ ਮੇਰੇ ਤੇ ਐਲੀਗੇਸ਼ਨ ਲਾ। ਉਹ ਦੋ ਕਰੋੜ ਮੈਨੂੰ ਦੱਸ ਕਿਹੜੇ ਬੈਂਕ ਚੋਂ ਤੂੰ ਕਢਾਇਆ? ਪੰਜਾਹ ਲੱਖ ਦੱਸ ਕਿੱਥੋਂ ਤੂੰ ਕਢਾਇਆ ਤੇ ਕਿੱਥੋਂ ਮੈਨੂੰ ਦਿੱਤਾ ਕੋਈ ਪੰਜਾਹ ਲੱਖ ਰੁਪਏ? ਤੇ ਜੇ ਇਹਨੇ ਯਸ਼ਪਾਲ ਨੇ ਮੈਨੂੰ ਦਿੱਤਾ ਹੈ, ਕੋਈ ਐਗਰੀਮੈਂਟ ਹੋਣਾ, ਐਫੀਡੇਵਿਟ ਹੋਣਾ। ਮੁਕੇਸ਼ ਕੁਮਾਰ ਦੋ ਨੌਕਰੀਆਂ ਕਰਨ ਡਿਆ ਫੌਜੀ, ਉਹਨੇ ਮੈਨੂੰ ਪੰਜਾਹ ਲੱਖ ਰੁਪਏ ਅੱਧਾ ਹੀ ਦੇ ਦਿੱਤਾ ਨਾ। ਹਾਂ, ਮਗਰ ਮੈਂ ਦਿੱਤਾ। ਮੇਰਾ ਮੁੰਡਾ ਨਿਗਮ, ਮੇਰਾ ਜਵਾਈ ਨੌਕਰੀ ਕਰ ਬਾਹਰ ਸਰਵਿਸ ਕਰਕੇ ਆਇਆ, ਡੇਢ ਸਾਲ ਕਰਕੇ ਆਇਆ, ਨੌਕਰੀ ਕਰਕੇ ਆਇਆ, ਉੱਥੋਂ ਹੁਣ ਛੁੱਟੀ ਆਇਆ ਤਾਂ ਉਹ ਕਹਿੰਦਾ ਠੀਕ ਆ ਪਾਪਾ, ਰਜਿਸਟਰੀ ਕਰਕੇ ਫਿਰ ਮੈਂ ਕਹਿੰਦਾ ਬਾਹਰ ਜਾਵਾਂਗਾ। ਰਜਿਸਟਰੀ ਕਰਾਈ ਆ। ਉਸ ਤੋਂ ਬਾਅਦ ਯਸ਼ਪਾਲ ਦੀ ਜਿਹੜੀ ਨੂੰਹ ਹੈ, ਨੂੰਹ ਨੇ ਨਾਲ ਹੀ ਸਾਨੂੰ ਫੋਨ ਕੀਤਾ, ਕੋਈ ਚਾਰ ਪੰਜ ਦਿਨ ਹੋ ਗਿਆ, ਮੈਨੂੰ ਕਹਿੰਦੀ ਹੈ ਚਾਚਾ ਜੀ ਤੁਸੀਂ ਏਦਾਂ ਕਰੋ, ਜਿਹੜੀ ਤਾਣੀ ਦਾ ਨਾਂ ਤੇ ਰਜਿਸਟਰੀ ਕਰਾਈ ਹੈ ਤੇ ਤੁਸੀਂ ਏਦਾਂ ਕਰੋ, ਤੁਸੀਂ ਆ ਸਾਨੂੰ ਫਿਰ ਸਾਡੇ ਨਾਂ ਤੇ ਰਜਿਸਟਰੀ ਕਰ ਦਿਓ ਤੇ ਤੁਹਾਨੂੰ ਆਪਾਂ ਦਸ ਲੱਖ ਰੁਪਏ ਦੇ ਦਿੰਦੇ ਆ। ਮੈਂ ਕਿਹਾ ਇਹ ਕੀ ਮਤਲਬ ਹੋਇਆ? ਮੈਂ ਕਿਹਾ ਉਹਨੇ ਕਹਿੰਦੇ ਸਾਡੇ ਘਰ ਬੜਾ ਕਲੇਸ਼ ਪਿਆ। ਇਹਦੇ ਮੈਂ ਪਲੱਸ ਰਿਕਾਰਡਿੰਗ ਕੀਤੀ ਹੈ, ਮੈਂ ਆਪਣੇ ਵਕੀਲ ਨੂੰ ਵੀ ਮਿਲ ਕੇ ਆਇਆ, ਮੈਂ ਐਸਐਸਓ ਸਾਹਿਬ ਨਾਲ ਵੀ ਗੱਲਬਾਤ ਕੀਤੀ ਹੈ। ਹੁਣ ਮੈਂ ਕੁੜੀ ਆਪਣੀ ਦਾ ਮੈਡੀਕਲ ਕਰਕੇ ਆਇਆ। ਹੁਣ ਮੈਂ ਜਿਹੜੇ ਮੈਡੀਕਲ ਕਰਕੇ ਆਇਆ, ਫਿਰ ਫੌਜੀ ਗਣੇਸ਼ ਕੁਮਾਰ ਤੇ ਮੁਕੇਸ਼ ਕੁਮਾਰ ਦੋਏ ਭਰਾਵਾਂ ਨੇ ਰਾਡਾਂ ਫੜੀ ਦੀਆਂ, ਰੰਗਸ਼ਾਲਾ ਲਾ ਕੇ ਸਾਨੂੰ ਬੰਦਰਾ ਲਾੜੀ ਮਿਲਿਆ, ਪਿੱਛੇ ਨੱਠਿਆ, ਫਾਟਕ ਬੰਦ ਹੀ, ਪਿੱਛੇ ਦਾ ਪਿੱਛੇ ਰੋ ਗਿਆ। ਜੇ ਮੇਰੀ ਕੁੜੀ ਨੂੰ, ਮੇਰੇ ਜਵਾਈ ਨੂੰ, ਨਿਗਮ ਨੂੰ, ਚਲੋ ਮੇਰਾ ਜਵਾਈ ਵੀ ਆ, ਮੇਰਾ ਪੁੱਤਰ ਵੀ ਆ, ਮੇਰੇ ਖੂਨ ਦਾ ਟੁਕੜਾ, ਜੇ ਇਸ ਬੰ- ਬੱਚਿਆਂ ਨੂੰ ਮੇਰੇ ਨੂੰ ਕੁਝ ਵੀ ਹੋ ਗਿਆ, ਔਰ ਯਸ਼ਪਾਲ ਸਭ ਤੋਂ ਪਹਿਲਾਂ ਯਸ਼ਪਾਲ ਵੱਡਾ ਬਦਮਾਸ਼ ਕਹਿੰਦਾ ਕਹਾਂਦਾ ਚੁੱਤੜੇ ਦਾ ਬ- ਬਦਮਾਸ਼ ਜਿਹੜਾ ਇਹ ਗੰਦਾ ਲੀਡਰ, ਠੀਕ ਹੈ। ਯਸ਼ਪਾਲ ਦਾ ਵਿੱਕੀ ਦਾ ਮੁਕੇਸ਼ ਕੁਮਾਰ ਦਾ ਨਾਂ ਹੋਏਗਾ। ਜੇ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ, ਜੇ ਮੇਰੇ ਬੱਚਿਆਂ ਨੂੰ ਹਰਜ ਮਰਜ ਕੁਝ ਹੋ ਗਿਆ, ਮੈਂ ਸਿੱਧਾ ਹੀ ਯਸ਼ਪਾਲ ਮੇਰਾ ਜੋ ਵੀ ਹੋਏਗਾ ਇਹੀ ਜ਼ਿੰਮੇਦਾਰ ਹੋਏਗਾ, ਨਿਗਮ ਦਾ ਜ਼ਿੰਮੇਦਾਰ ਹੋਏਗਾ। ਬਾਕੀ ਮੈਂ ਰਜਿਸਟਰੀ ਕਰਾਈ ਆ ਇਹਦੀ। ਦੇਖੋ ਯਸ਼ਪਾਲ ਦੀ ਨੂੰਹ ਕੀ ਕਹਿਣ ਡਈ ਆ, ਸਤਾਰਾਂ ਤਰੀਕ ਰਜਿਸਟਰੀ ਕਰਾਈ ਆ, ਵੀਹ ਤਰੀਕ ਮੈਨੂੰ ਕਹਿਣ ਡਈ ਆ, ਇਹਦਾ ਮੁੰਡਾ ਕਹਿਣ ਡਿਆ ਜਿਹੜਾ ਮਨੀਸ਼ ਜਿਹਨਾਂ ਦਾ ਹਮਲਾ ਹੋਇਆ। ਇਹ ਸੁਣਿਓ ਰਿਕਾਰਡਿੰਗ ਜੀ।
ਹੈਲੋ।
ਮੈਂ ਕਿਹਾ ਚਾਚਾ ਜੀ, ਮੈਂ ਤੁਹਾਨੂੰ ਪੈਸਾ ਦੇ ਦਾਂਗੀ।
ਨਹੀਂ ਨਹੀਂ, ਉਹ ਨਹੀਂ ਕੋਈ ਗੱਲ।
ਠੀਕ ਹੈ ਨਾ? ਤੁਸੀਂ ਦਸ ਲੱਖ ਹੈ ਨਾ, ਮੈਂ ਦਸ ਲੱਖ ਤੁਹਾਨੂੰ ਦੇ ਦਾਂਗੀ ਪੈਸੇ।
ਆ, ਚਲੋ ਕੋਈ ਗੱਲ ਨਹੀਂ, ਮੈਂ ਕਰਦਾ ਗੱਲ, ਕਰਦਾ ਗੱਲ।
ਆਹ ਕਰ ਲਓ ਗੱਲ ਤੇ ਮੈਨੂੰ ਦੱਸਿਓ ਜ਼ਰੂਰ।
ਇਹ ਦੂਜੇ ਦੇ ਮਨੀਸ਼ ਦੀ ਰਿਕਾਰਡਿੰਗ ਇਹਦੇ ਮੁੰਡੇ ਦੀ।
ਹੈਂ?
ਜਿਹੜੀ ਰਜਿਸਟਰੀ ਹੋਈ ਦੀ ਹੈ ਸਾਡੇ ਨਾਂ ਦੀ, ਮੰਮੀ ਕਹਿੰਦੀ ਉਹ ਰਜਿਸਟਰੀ ਵਾਪਸ ਦੇ ਦਿਓ, ਆਪਾਂ ਤੁਹਾਨੂੰ ਉਹਦੇ ਪੈਸੇ ਦੇ ਦਿੰਦੇ ਹਾਂ।
ਆਹੋ। ਅੱਛਾ, ਜਿਹੜੀ ਰਜਿਸਟਰੀ ਤਾਨੀਆ ਦੇ ਨਾਂ ਤੇ ਕਰਕੇ ਦਿੱਤੀ ਹੈ ਸੁਮਨ ਨੇ?
ਆਹੋ, ਉਹ ਮੰਮੀ ਆਹੋ।
ਇਹ ਰਜਿਸਟਰੀ।
ਤੇ ਉਹ ਜਿਹੜੀ ਕੀ ਕਹਿੰਦੀ ਮੰਮੀ ਵੀ ਵਾਪਸ ਦੇ ਦੋ।
ਮੰਮੀ ਕਹਿੰਦੀ ਉਹ ਰਜਿਸਟਰੀ ਵਾਪਸ ਦੇ ਦਿਓ ਤੇ ਮੰਮੀ ਕਹਿੰਦੀ ਉਹ ਰਜਿਸਟਰੀ ਵਾਪਸ ਦੇ ਦਿਓ, ਤੁਹਾਨੂੰ ਆਪਾਂ ਉਹਦੇ ਪੈਸੇ ਦੇ ਦਿੰਦੇ ਹਾਂ।
ਅੱਛਾ। ਜਿਹੜੇ ਜਿਹੜੇ ਪੈਸੇ ਉਹ ਵਾਪਸ ਦੇ ਦੇਣੇ ਆ।
ਪੈਸੇ ਤੁਹਾਨੂੰ ਦੇ ਦਿੰਦੇ ਆ, ਰਜਿਸਟਰੀ ਤੁਸੀਂ ਸਾਨੂੰ ਦੇ ਦਿਓ।
ਆਹ ਪਿੰਡ ਵਾਲੀ ਜਿਹੜੀ ਜਿਹੜੀ ਜਗ੍ਹਾ ਹੈ ਜਿਹੜੀ, ਤੇ ਉਹ ਜਾਣੀ ਕਿ ਵਾਪਸ ਦੇ ਦਈਏ।
ਆਹੋ। ਹੂੰ, ਤੇ ਉਹਦੇ ਵੀ ਆਪਾਂ ਪੈਸੇ ਦੇ ਦਿੰਦੇ ਹਾਂ।
ਅੱਛਾ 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 ਅੱਛਾ, ਠੀਕ ਹੈ, ਠੀਕ ਹੈ।
ਇਹ ਦੇਖੋ ਰਜਿਸਟਰੀ ਕਰਾਈ ਆ। ਇਹ ਹੁਣ ਕਹਿਣ ਡਿਆ, ਇਹਦਾ ਮੁੰਡਾ ਕਹਿਣ ਡਿਆ ਆਪਾਂ ਤੁਹਾਨੂੰ ਪੈਸੇ ਦੇ ਦਿੰਦੇ ਆ। ਕਿਉਂ ਪੈਸੇ ਦੇ ਦਿੰਦੇ ਆ? ਜਦ ਇਹਨਾਂ ਨੇ ਮੇਰੇ ਕੋਲ ਪੈਸੇ ਹੀ ਨਹੀਂ ਲਏ ਤਾਂ ਫਿਰ ਮੈਨੂੰ ਕਿਉਂ ਦਸ ਲੱਖ ਰੁਪਏ ਦੇਣ ਡਿਆ? ਕਿਉਂ ਕਹਿਣ ਡਿਆ ਤਾਂ ਨਹੀਂ ਮੇਰੇ ਕੋਲ ਰਜਿਸਟਰੀ ਕਰਾ ਦੋ? ਇਹ ਦਰਅਸਲ ਸਾਰਾ ਹੀ ਝੂਠ ਮਾਰਨ ਡਿਆ ਯਸ਼ਪਾਲ ਆਪਣਾ ਬਚਾਅ ਕਰਨ ਵਾਸਤੇ। ਪਰ ਲੈ ਵੀ ਮੈਂ ਤਾਂ ਨਹੀਂ ਹੁੰਦੇ ਘਰ, ਗੋਲਡੀ ਹੁੰਦੇ ਘਰ ਮੈਂ ਗਿਆ, ਪੰਗਾ ਪਾ ਕੇ ਆਇਆ, ਠੀਕ ਹੈ। ਤਾਂ ਆਪਣਾ ਮੈਂ ਕੋਈ ਤੇ ਕੋਈ ਮੈਂ ਸੋਲੂਸ਼ਨ ਕੱਢਾਂ ਮੈਂ ਆਪਣਾ ਬਚਾਅ ਕਰਨ ਵਾਸਤੇ। ਔਰ ਯਸ਼ਪਾਲ ਜੀ ਦਾ ਖਤਰਨਾਕ ਬੰਦਾ ਮੈਂ ਉਹਨਾਂ ਕੋਈ ਨਹੀਂ ਹੈ। ਜੇ ਮੇਰੇ ਬੱਚਿਆਂ ਨੂੰ, ਨਿਗਮ ਨੂੰ, ਤਾਨੀਆਂ ਨੂੰ ਕੁਛ ਵੀ ਹੋ ਜੇ, ਮੈਂ ਹਾਈ ਕੋਰਟ ਤੱਕ ਪੁੱਜਾਂਗਾ। ਮੈਂ ਇਹਨਾਂ ਨੂੰ ਜੋ ਵੀ ਹੈ, ਮੇਰੇ ਬੱਚਿਆਂ ਨੂੰ ਕੁਛ ਹੋ ਗਿਆ, ਜ਼ਿੰਮੇਦਾਰ ਯਸ਼ਪਾਲ ਵਿੱਕੀ ਹੋਏਗਾ ਦਾ ਟੱਬਰ ਸਾਰਾ ਹੋਏਗਾ।